ਬਹੁਤ ਬਹੁਤ ਧੰਨਵਾਦ ਹੈ ਪੁੱਤਰ ਜੀ। ਕਮਲੇਸ਼ ਕੁਮਾਰ ਜੀ ਪਹੁੰਚੇ ਨੇ, ਧੰਨਵਾਦ ਹੈ ਜੀ। ਮਨਜੀਤ ਸਿੰਘ ਜੀ ਤੁਮਰਾ।
ਅਸੀਂ ਆਸ ਕਰਦੇ ਹਾਂ ਕਿ ਇਹ ਭਰਾਵਾਂ ਨੂੰ ਆ ਰਹੀਆਂ ਮੁਸ਼ਕਲਾਂ ਤੋਂ ਨਿਜਾਤ ਦਿਲਾਉਣਗੇ।
ਧੰਨਵਾਦ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ
ਸਾਰਾ ਹੀ ਆਪਣਾ ਪਰਿਵਾਰ ਮੈਂ ਬਟਾਲੇ 'ਚ ਵੀ ਦੇਖਿਆ, ਥਾਂ ਥਾਂ ਤੇ ਤੁਸੀਂ ਸਵਾਗਤ ਕੀਤਾ। ਤੁਸੀਂ ਇੰਨਾ ਲੰਮਾ ਸਮਾਂ ਹਲੇ ਤੱਕ ਵੀ ਬੈਠੇ ਹੋ, ਮੈਂ ਸਦਾ ਤੁਹਾਡਾ ਰਿਣੀ ਹਾਂ, ਤੁਹਾਡਾ ਪਿਆਰ ਦਾ ਸਬੂਤ ਹੈ। ਔਰ ਮੈਂ ਇਹੋ ਪਿਆਰ ਹੈ ਜਿਹੜਾ ਇਹ ਸਾਨੂੰ ਭਜਾਈ ਫਿਰਦਾ, ਮਿਹਨਤ ਕਰਨ ਨੂੰ ਅਗਾਂਹ ਰੱਖਦਾ। ਸੋ ਅੱਜ ਇੱਕ ਮਿਸਾਲ ਹੈ ਤੁਹਾਡੇ ਸਾਹਮਣੇ, ਮਿਸਾਲ ਇਹ ਹੈ ਇਮਾਨਦਾਰੀ ਤੇ ਵਫਾਦਾਰੀ। ਇਹਦੀ ਮਿਹਨਤ, ਇਹਨੂੰ ਇਹਦੀ ਮਿਹਨਤ ਲੈ ਕੇ ਆਈ ਹੈ ਇੱਥੋਂ ਤੱਕ। ਬਿਠਾ ਦਈਏ ਕਿ ਮੈਂ ਅੱਜ ਦੇ ਦਿਨ ਬਾਰੇ ਬਟਾਲਾ ਵਾਸੀਆਂ ਨੂੰ ਪਹਿਲਾਂ ਤੇ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਬੜੀ ਵੱਡੀ ਲੀਡ ਦੇ ਕੇ ਜਿਤਾਇਆ ਸੀ ਔਰ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਜਿਹੜੀ ਬਣੀ, ਅੱਜ ਉਹਦਾ ਨਤੀਜਾ ਹੈ। ਅਕਸਰ ਕਹਿੰਦੇ ਬਦਲਾਅ ਕੀ ਆਇਆ, ਬਦਲਾਅ ਕੀ ਆਇਆ, ਪਰ ਅੱਜ ਮੈਂ ਦੱਸਣਾ ਚਾਹੁੰਦਾ ਵੀ ਅਸਲ ਬਦਲਾਅ ਇਹ ਆਇਆ ਜਿਹੜਾ ਅੱਜ ਮਾਰਕੀਟ ਕਮੇਟੀ ਦੀ ਕੁਰਸੀ ਦੇ ਉੱਤੇ ਜਿਹੜਾ ਮਾਨਿਕ ਮਹਿਤਾ ਆਮ ਘਰ ਦੇ ਵਿੱਚੋਂ ਜਿਹੜਾ ਉੱਠਿਆ, ਜਿਹਨੇ ਕਦੀ ਸਿਆਸਤ ਬਾਰੇ ਨਹੀਂ ਸੀ ਸੋਚਿਆ, ਜਿਹਨੇ ਕਦੀ ਰਾਜਨੀਤੀ ਆਉਣ ਦੇ ਬਾਰੇ ਉਹਦਾ ਚਿੱਤ ਚੇਤਾ ਵੀ ਕੋਈ ਸੁਪਨਾ ਤੱਕ ਨਹੀਂ ਲਿਆ ਸੀ, ਪਰ ਹਾਂ ਆਪਣੀ ਨੇਕ ਮਿਹਨਤ ਨਾਲ ਰਾਤ ਦਿਨ ਉਹਨੇ ਮਿਹਨਤ ਕੀਤੀ ਹੈ। ਅੱਜ ਉਹਦੀ ਮਿਹਨਤ ਦਾ ਨਤੀਜਾ ਜਿਹੜਾ ਹੈ, ਅੱਜ ਉਹ ਮਾਰਕੀਟ ਕਮੇਟੀ ਦੀ ਕੁਰਸੀ ਤੇ ਜਿਹੜਾ ਬਤੌਰ ਬੈਠਾ ਔਰ ਚੇਅਰਮੈਨ ਜਿਹੜਾ ਪਾਰਟੀ ਨੇ ਉਹਨੂੰ ਨਿਯੁਕਤ ਕੀਤਾ ਹੈ। ਕਿਉਂਕਿ ਮੈਂ ਅਕਸਰ ਦੇਖਿਆ ਇਹਨਾਂ ਕੁਰਸੀਆਂ ਤੇ ਕਈਆਂ ਕਈਆਂ ਦੀਆਂ ਵਿਚਾਰਿਆਂ ਦੀਆਂ ਉਮਰਾਂ ਲੰਘ ਜਾਂਦੀਆਂ ਨੇ, ਜਿਹੜਾ ਇਹ ਕੁਰਸੀਆਂ ਤੇ ਬੈਠਾ ਨਹੀਂ ਜਾਂਦਾ। ਪਰ ਅੱਜ ਪਾਰਟੀ ਨੇ ਇਹਦੀ ਮਿਹਨਤ ਸਦਕਾ ਇਹਨੂੰ ਮਾਣ ਦਿੱਤਾ। ਸਭ ਤੋਂ ਵੱਡਾ ਬਦਲਾਅ ਇਹ ਆਇਆ ਵੀ ਸਾਡੀ ਪਾਰਟੀ ਦੇ ਵਿੱਚ ਕੰਮ ਕਰਨ ਵਾਲਿਆਂ ਦੀ ਕਦਰ ਹੈ। ਸੋ ਅੱਜ ਅਸੀਂ ਸਾਰਾ ਪਰਿਵਾਰ ਰਲ ਕੇ ਅਸੀਂ ਇਹਨੂੰ ਵਧਾਈ ਵੀ ਦੇਣਾ ਹੈ ਤੇ ਕੁਰਸੀ ਤੇ ਬਿਠਾਉਣ ਵੀ ਆਏ ਹਾਂ, ਤੇ ਇਹੋ ਬੇਨਤੀ ਕਰਦੇ ਹਾਂ ਵੀ ਤਗੜਾ ਹੋ ਕੇ ਜਿਹੜਾ ਹੁਣ ਤੈਨੂੰ ਜ਼ਿੰਮੇਵਾਰੀ ਮਿਲੀ ਹੈ ਉਹ ਇਮਾਨਦਾਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਵੇ, ਤਾਂ ਜੋ ਕਿ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਬਣੇ ਔਰ ਲੋਕਾਂ ਦੇ ਵਿੱਚ ਜਿਹੜੀ ਕੋਈ ਦਿੱਕਤਾਂ ਆ ਰਹੀਆਂ ਸੀ ਮਾਰਕੀਟ ਕਮੇਟੀ ਨੂੰ ਲੈ ਕੇ, ਕੋਈ ਕਮੀਆਂ ਨਜ਼ਰ ਆ ਰਹੀਆਂ ਸੀ, ਉਹ ਸਾਰੀਆਂ ਕਮੀਆਂ ਨੂੰ ਅਸੀਂ ਜਿਹੜਾ ਉਹ ਦੂਰ ਕਰਾਂਗੇ ਜੀ ਸਾਰਾ।
ਪ੍ਰਤਾਪ ਬਾਜਵਾ ਵੀ ਇਸ ਵਾਰ ਬੜਾ ਬੋਲੇ ਜੀ, ਪੁੱਠੀ ਸਿੱਧੀ ਲੈਂਗੁਏਜ।
ਭਾਈ ਦੋ ਮਿੰਟ।
ਕੀ ਬੋਲੇ ਪ੍ਰਤਾਪ ਸਿੰਘ ਰਾਜਾ?
ਉਹ ਜਿਹੜਾ ਤੁਹਾਡੇ ਐਮਐਲਏ ਨੂੰ ਵੀ ਤੂੰ ਕਰਕੇ ਤੇਰੇ ਕਹਿਣ ਤੇ ਮੈਂ ਮਾਫੀ ਮੰਗਦਾ।
ਸੀਚੇਵਾਲ ਬਾਰੇ ਵੀ ਬੋਲੇ ਜੀ ਬਹੁਤ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਦੇਖੋ, ਵਿਰੋਧੀ ਧਿਰਾਂ ਨੇ ਰਾਜਨੀਤੀ ਲੀਡਰਾਂ ਦਾ ਤੇ ਸਤਰ ਜਿਹੜਾ ਸੀ ਉਹ ਤੇ ਤੁਹਾਨੂੰ ਪਤਾ ਹੀ ਹੈ ਨੀਵਾਂ ਕੀਤਾ ਹੀ ਕੀਤਾ ਸੀ, ਪਰ ਦੁੱਖ ਦੀ ਗੱਲ ਇਹ ਹੈ ਉਹਨਾਂ ਦਾ ਤੁਹਾਨੂੰ ਸਾਰਾ ਅੰਦਰ ਦੀ ਰੂਹਾਨੀਅਤ ਵੇਖਣ ਨੂੰ ਨਜ਼ਰ ਆਊਗੀ ਵੀ ਇੱਕ ਸੰਤ ਸੀਚੇਵਾਲ ਜੀ ਜਿਹੜੇ ਤੁਸੀਂ ਗੱਲ ਕਰ ਰਹੇ ਹੋ, ਹੁਣੇ ਪੁੱਛਿਆ ਤੁਸੀਂ, ਸੰਤ ਸੀਚੇਵਾਲ ਜੀ ਉਹ ਉਹ ਨੇ ਜਦੋਂ ਦਰਿਆਵਾਂ ਦੇ ਬੰਨ ਟੁੱਟੇ ਸੀ, ਪਿੰਡਾਂ 'ਚ ਹੜ੍ਹ ਆ ਚੁੱਕੇ ਸੀ। ਇਹ ਨਹੀਂ ਬਤੌਰ ਉਹ ਹੁਣ ਕੰਮ ਕਰ ਰਹੇ ਨੇ, ਉਹ ਲੰਮੇ ਸਮੇਂ ਤੋਂ ਇੱਕ ਸੇਵਾ ਕਰ ਰਹੇ ਨੇ, ਸੰਤ ਰੂਪ ਨੇ ਉਹ। ਪਰ ਦੁੱਖ ਇਸ ਗੱਲ ਦਾ ਹੈ, ਚਲੋ ਸਿਆਸਤਦਾਨਾਂ ਨੂੰ ਭੰਡਣਾ ਹੈ ਭੰਡੀ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਤੁਸੀਂ ਸਾਨੂੰ ਨਿੰਦਣਾ ਹੈ ਨਿੰਦੀ ਜਾਓ, ਕਿਉਂਕਿ ਕੰਮ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ। ਇਹਨਾਂ ਕੋਲ ਕੰਮ ਹੋਏ ਹੁੰਦੇ ਤੇ ਅੱਜ ਸਾਨੂੰ ਨਿੰਦਣ ਦੀ ਵੀ ਲੋੜ ਨਾ ਪੈਂਦੀ ਇਹਨਾਂ ਨੂੰ। ਪਰ ਦੁੱਖ ਇਸ ਗੱਲ ਦਾ ਲੱਗਾ ਜਦੋਂ ਸੰਤ ਸੀਚੇਵਾਲ ਤੇ ਵੀ ਉਂਗਲਾਂ ਚੁੱਕਣੀਆਂ ਸ਼ੁਰੂ ਕੀਤੀਆਂ ਨਾ, ਉਦੋਂ ਦੁੱਖ ਲੱਗਾ। ਪਰ ਇਸ ਗੱਲ ਦਾ ਸਾਰੇ ਪੰਜਾਬ ਨੇ ਇੱਕ ਰੋਸ ਜਤਾਇਆ ਵੀ ਇੱਕ ਵਧੀਆ ਕੰਮ ਕਰਨ ਵਾਲੇ ਇਨਸਾਨ ਤੇ ਵੀ ਜੇ ਉਂਗਲਾਂ ਚੁੱਕਦੇ ਆ ਤੇ ਕਾਂਗਰਸ ਪਾਰਟੀ ਦੀ ਸੋਚ ਕੀ ਹੋਊਗੀ, ਕਿਉਂਕਿ ਸ਼ੁਰੂ ਤੋਂ ਇਹਨਾਂ ਦਾ ਰਵੱਈਆ ਇਹ ਹੋ ਰਿਹਾ, ਚਾਹੇ ਦਰਬਾਰ ਸਾਹਿਬ ਦੀ ਗੱਲ ਕਰ ਲਈਏ, ਕੋਈ ਵੀ ਗੱਲ ਕਰ ਲਈਏ, ਕਾਂਗਰਸ ਸ਼ੁਰੂ ਤੋਂ ਜਿਹੜੀ ਆ ਇਹ ਸੰਤਾਂ ਦੇ, ਗੁਰੂਆਂ, ਸਾਡੇ ਗੁਰਦੁਆਰਿਆਂ ਦੇ ਉਲਟ ਹੀ ਰਹੇ ਨੇ। ਸੋ ਮੈਂ ਸਖਤ ਸ਼ਬਦਾਂ 'ਚ ਇਹਦੀ ਨਿੰਦਾ ਕਰਦਾ।
ਗਿਆਰਾਂ ਸੌ ਰੁਪਈਏ ਨੂੰ ਲੈ ਕੇ ਬੜਾ ਕੰਮ ਚੁੱਕਦੇ ਆ ਜੀ ਵਿਰੋਧੀ।
ਬਜਟ ਸੈਸ਼ਨ ਬਜਟ ਸੈਸ਼ਨ ਨੂੰ ਕਿਵੇਂ ਦੇਖਦੇ ਆਪਾਂ ਓਵਰਆਲ?
ਬਜਟ ਸੈਸ਼ਨ ਬਹੁਤ ਵਧੀਆ ਹੋਇਆ ਜੀ, ਔਰ ਬਤੌਰ ਸਭ ਤੋਂ ਵੱਡੀ ਗੱਲ ਹੈ ਵੀ ਕਿਸੇ ਤੇ ਬੋਝ ਨਹੀਂ ਪਿਆ। ਮੈਨੂੰ ਇਹ ਦੱਸੋ, ਅੱਗੇ ਜਦੋਂ ਬਜਟ ਆਉਣਾ ਹੁੰਦਾ ਸੀ ਤੇ ਪਹਿਲਾਂ ਇਹ ਸੋਚਦੇ ਸੀ ਵੀ ਵੇਖਿਓ ਕਿਤੇ ਨਵਾਂ ਹੀ ਕੋਈ ਬੋਝ ਨਾ ਪੈ ਜੇ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ ਵੀ ਸਾਰਾ ਪੰਜਾਬ ਜਿਹੜਾ ਉਹਨੂੰ ਇਹ ਮਹਿਸੂਸ ਹੁੰਦਾ ਵੀ ਸਾਨੂੰ ਜਦੋਂ ਵੀ ਬਜਟ ਆਇਆ ਸਾਨੂੰ ਰਾਹਤ ਹੀ ਮਹਿਸੂਸ ਹੋਣੀ ਆ। ਹਰ ਪੱਖੋਂ, ਸਿੱਖਿਆ ਦੇ ਮਨਾਰ ਤੋਂ, ਖੇਡਾਂ ਦੇ ਮਨਾਰ ਤੋਂ, ਖੇਤੀਬਾੜੀ ਦੇ ਮਨਾਰ ਤੋਂ, ਹਰ ਪੱਖੋਂ ਜਿਹੜਾ ਬਜਟ ਦੇ ਵਿੱਚ ਉਹਦਾ ਬਜਟ ਜਿਹੜਾ ਰੱਖਿਆ ਗਿਆ। ਚਾਹੇ ਬਿਜਲੀ ਵਿਭਾਗ ਦੀ ਗੱਲ ਕਰੀਏ, ਸੱਤ ਹਜ਼ਾਰ ਸੱਤ ਸੌ ਤੇਰਾਂ ਦੇ ਕਰੀਬ ਕਰੋੜ ਰੁਪਇਆ ਜਿਹੜਾ ਬਜਟ ਦੇ ਵਿੱਚ ਰੱਖਿਆ ਗਿਆ ਬਿਜਲੀ ਵੱਲੋਂ। ਹੁਣ ਮੈਂ ਦੱਸਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਸੁਹਿਰਦ ਹੈ, ਅੱਗੇ ਵੀ ਸਰਕਾਰਾਂ ਰਹੀਆਂ ਨੇ, ਕਿੰਨਾ ਕੁ ਲੋਕਾਂ ਦੇ ਹਿੱਤਾਂ ਲਈ ਕੰਮ ਹੋਇਆ।
ਸਪੋਰਟਸ ਦਾ ਕੋਟਾ ਬਹੁਤ ਜ਼ਿਆਦਾ ਵਧਾਇਆ, ਇੱਕ ਹਿਸਟੋਰੀਕਲ ਫੈਸਲਾ ਸੀ।
ਮੈਂ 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 ਤੁਹਾਨੂੰ ਦੱਸਣਾ ਚਾਹੁੰਦਾ ਜੀ, ਸਾਡੀ ਕੋਸ਼ਿਸ਼ ਇਹ ਹੈ ਸਕੂਲ, ਖੇਡਾਂ ਜਿੰਨੀਆਂ ਪ੍ਰਮੋਟ, ਪੰਜਾਬ ਕੀ ਸੀ? ਪੰਜਾਬ ਰੰਗਲਾ ਪੰਜਾਬ ਸੀ, ਪੰਜਾਬ ਖੇਡਾਂ ਨਾਲ ਜਾਣਿਆ ਜਾਂਦਾ ਪੰਜਾਬ ਸੀ। ਪਰ ਦੁੱਖ ਦੀ ਗੱਲ ਹੈ, ਪੁਰਾਣੀਆਂ ਸਰਕਾਰਾਂ ਇਹਨਾਂ ਦੀ ਕੀ ਦੇਣ ਰਹੀ, ਪੰਜਾਬ ਨੂੰ ਨਸ਼ੇ ਵਾਲਾ ਪੰਜਾਬ ਬਣਾ ਦਿੱਤਾ, ਪੰਜਾਬ ਦੇ ਵਿੱਚ ਮਾਹੌਲ ਹੀ ਇੱਕ ਵੱਖਰਾ ਕ੍ਰੀਏਟ ਕਰ ਦਿੱਤਾ। ਅੱਜ ਤਿੰਨ ਸਾਲ ਹੋਏ ਨੇ, ਮੈਂ ਤੁਹਾਨੂੰ ਸਾਰੇ ਪੱਤਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਆ ਜਿਹੜਾ ਨਸ਼ੇ ਦੀ ਦੇਣ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦੇਣ ਹੈ, ਕਿੰਨਾ ਦੀ ਦੇਣ ਹੈ? ਇਹ ਅਕਾਲੀ ਦਲ ਦੇ ਰਾਜ 'ਚ ਪੈਦਾ ਹੋਇਆ, ਅਕਾਲੀ ਦਲ ਨੇ ਇਹਨੂੰ ਵੱਡਾ ਕੀਤਾ, ਕਾਂਗਰਸੀਆਂ ਨੇ ਪਾਣੀ ਪਾਇਆ। ਅੱਜ ਇਹਨਾਂ ਦੇ ਜਿਹੜੇ ਉਹ ਕੰਡੇ ਆ ਉਹ ਸਾਡੇ ਅੱਗੇ ਆ ਰਹੇ। ਪਰ ਹਾਂ, ਪੰਜਾਬ ਸਾਰਾ ਵੇਖ ਰਿਹਾ ਕੋਈ ਵੀ ਚਾਹੇ ਕੋਈ ਕਰਪਸ਼ਨ ਆ, ਆ ਤਹਿਸੀਲਦਾਰਾਂ ਵਾਲਾ ਸਿਸਟਮ ਤੁਸੀਂ ਉਹ ਵੀ ਚੈੱਕ ਕਰ ਲਿਆ ਹੋਊਗਾ, ਜੇ ਆ ਨਸ਼ਿਆਂ ਵੱਲੋਂ ਤੁਸੀਂ ਆ ਵੇਖਿਆ ਹੋਊਗਾ ਘਰ ਜਿਸ ਤਰ੍ਹਾਂ ਢਹਿ ਰਹੇ ਨੇ, ਜਿਉਂ-ਜਿਉਂ ਜਿਹੜਾ ਵੀ ਕੋਈ ਗਲਤ ਕਰੂਗਾ, ਦੇਖੋ ਕਿਸੇ ਦੇ ਅੰਦਰ ਵੜ ਕੇ ਕੋਈ ਨਹੀਂ ਦੇਖ ਸਕਦਾ, ਪਰ ਹਾਂ ਅੱਜ ਦੀ ਸਰਕਾਰ, ਅੱਜ ਦੇ ਸਮੇਂ ਪੰਜਾਬ ਦਾ ਮਾਹੌਲ ਇਹ ਆ, ਜਿਹੜਾ ਕੋਈ ਜਿਹੋ ਜੀ ਗਲਤੀ ਕਰਦਾ ਹੈ ਉਹਨੂੰ ਉਹੋ ਜੀ ਸਜ਼ਾ ਜਿਹੜੀ ਉਹਦੀ ਮਿਲਦੀ ਆ। ਮੈਂ ਆਪਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਜਿਹੜੇ ਸਾਡੇ ਬੱਚੇ ਭੁੱਲ ਗਏ ਨੇ, ਰਸਤਿਆਂ ਤੇ ਭਟਕ ਗਏ ਨੇ, ਉਹਨਾਂ ਨੂੰ ਵੀ ਆਪਾਂ ਸਹੀ ਰਸਤਿਆਂ ਤੇ ਲੈ ਕੇ ਆਈਏ।
ਮਜੀਠੀਆ ਨੇ ਸੋਸ਼ਲ ਮੀਡੀਆ ਤੇ ਆਪ ਆ ਕੇ ਤੇ ਅਹ, ਸਿੱਧਾ ਸਿੱਧਾ ਸੀਐਮ ਸਾਹਿਬ ਨੂੰ ਚੈਲੰਜ ਕੀਤਾ ਕਿ ਜਦੋਂ ਮੇਰਾ ਹੱਥ ਪੈ ਗਿਆ ਚੀਕਾਂ ਕਢਾਊਂ।
ਦੇਖੋ ਹੱਥ ਦਾ ਤੇ ਨਹੀਂ ਪਤਾ ਹੁਣ ਕਦੋਂ ਪੈਂਦਾ ਇਹਦਾ, ਜੇ ਹੱਥ ਪੈਂਦਾ ਹੁੰਦਾ ਠੀਕ ਆ ਤੇ ਅੱਜ ਮੂੰਹ ਨਾਲ ਚੀਕਾਂ ਨਾ ਕਢਾਉਂਦੇ, ਫਿਰ ਕੰਮ ਨਾ ਕਢਾਉਂਦੇ। ਸੋ ਕਹਿਣ ਦਾ ਭਾਵ ਹਰ ਤੁਸੀਂ ਇਹ ਇੱਕ ਚੀਜ਼ ਦੇਖਿਆ ਕਰੋ, ਹਰ ਗੱਲ ਉਹ ਤੀਜੇ ਦਿਨ ਲਾਈਵ ਹੋਏ ਹੁੰਦੇ, ਤੀਜੇ ਦਿਨ ਲਾਈਵ ਹੋਏ ਹੁੰਦੇ। ਇਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਸਾਹਿਬ ਵੀ ਸਾਡੇ ਪਹਿਲਾਂ ਤਾਂ ਨਵੇਂ ਨਵੇਂ ਤੇ ਸਾਰਿਆਂ ਨੇ ਚੱਕਤਾ ਤਾਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ, ਬਾਅਦ ਚ ਫਿਰ ਤੁਸੀਂ ਸਾਰੇ ਆਪ ਹੀ ਕਹਿੰਦਾ ਵੀ ਇਹ ਤੇ ਬੋਲੀ ਜਾਂਦਾ ਯਾਰ, ਰਹਿਣ ਦਿਓ। ਇਹ ਵੀ ਚੈਪਟਰ ਹੁਣ ਮੈਨੂੰ ਲੱਗਦਾ ਅੱਗੇ ਜਾਣ ਵਾਲਾ ਉਹ ਸਿਸਟਮ ਹੋਊਗਾ ਵੀ ਯਾਰ ਅੱਗੇ ਤੇ ਇੱਕ ਚੀਜ਼ ਵੇਖਿਓ, ਫੇਸਬੁੱਕ ਤੇ ਜਿਹੜਾ ਤੇ ਕੋਈ ਪੰਦਰਾਂ ਵੀਹ ਦਿਨਾਂ ਬਾਅਦ ਵੀਡੀਓ ਪਾਉਂਦਾ, ਫੋਟੋ ਪਾਉਂਦਾ, ਉਹਨੂੰ ਲਾਈਕ ਜ਼ਿਆਦਾ ਹੁੰਦੇ, ਜਿਹੜਾ ਰੋਜ਼ ਹੀ ਪਾਈ ਜਾਂਦਾ ਉਹਦੇ ਘੱਟ ਜਾਂਦੇ ਨੇ। ਸੋ
ਮੇਰੇ ਖਿਆਲ ਨਾਲ ਤੁਸੀਂ ਵੀ ਰਾਏ ਦਿੱਤੀ ਸੀ ਕਿ ਨਾ ਹੀ ਸੋਸ਼ਲ ਮੀਡੀਆ ਤੇ ਬਹੁਤੀਆਂ ਫੇਕ ਪੋਸਟਾਂ ਪਾਈਆਂ ਜਾਣ।
ਦੇਖੋ ਮੈਂ ਮੈਂ ਇੱਕ ਗੱਲ ਜ਼ਰੂਰ ਕਹਿਣਾ, ਅਕਸਰ ਮੈਂ ਗੱਲ ਕਹਿਣਾ ਵਾ ਵੀ ਸੋਸ਼ਲ ਮੀਡੀਆ ਜੇ ਇਹਦੀ ਸਹੀ ਢੰਗ ਨਾਲ ਵਰਤੋਂ ਕਰਾਂਗੇ ਨਾ ਤੇ ਇਹਦੇ ਵਰਗਾ ਮੈਂ ਕਹਿ ਸਕਦਾ ਵੀ ਵਧੀਆ ਮੈਸੇਜ ਪਾਸ ਕਰਨ ਵਾਸਤੇ ਵੀ ਕੋਈ ਨਹੀਂ। ਪਰ ਕਹਿਣ ਦਾ ਭਾਵ ਹੈ ਇਹਨੂੰ ਹੁਣ ਨੈਗੇਟਿਵਿਟੀ 'ਚ ਜ਼ਿਆਦਾ ਲੈਣਾ ਸ਼ੁਰੂ ਕਰ ਦਿੱਤਾ। ਹਰ ਬੰਦਾ ਆਪਣੀ ਵਿਉਂਤਬੰਦੀ। ਹੁਣ ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ, ਇੱਕ ਐਮਐਲਏ ਦਾ ਰੁਤਬਾ ਹੋਵੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉਹ ਟਰਾਲੀ ਚੋਰੀ ਕਰ ਸਕਦਾ? ਮੈਂ ਤੁਹਾਨੂੰ ਕਹਿੰਦਾ ਤੁਸੀਂ ਆਪਣੇ ਅੰਦਰ ਝਾਤ ਮਾਰ ਕੇ ਵੇਖੋ, ਤੁਹਾਡਾ ਵੀ ਇੱਕ ਜ਼ਮੀਰ ਆ ਕਿ ਤੁਹਾਡੇ ਵਿੱਚੋਂ ਵੀ ਕੋਈ ਐਸਾ ਕੋਈ ਕੰਮ ਕਰ ਸਕਦਾ? ਦੁੱਖ ਦੀ ਗੱਲ ਹੈ, ਇੱਕ ਵੀਡੀਓ ਆਈ ਆ, ਆ ਵੇਖੋ ਜੀ ਆ ਐਮਐਲਏ ਨੇ ਟਰਾਲੀ ਚੋਰੀ ਕਰ ਲਈ, ਬਸ ਉਹ ਵੀਡੀਓ ਨੂੰ ਫਿਰ ਦੇ ਬਟਨ ਤੇ ਬਟਨ ਦੇ ਬਟਨ ਤੇ ਬਟਨ ਸ਼ੇਅਰ ਕਰੀ ਗਏ ਕਰੀ ਗਏ ਕਰੀ ਗਏ। ਪਰ ਸੱਚ ਜਿਹੜਾ, ਸੱਚ ਕੀ ਹੈ ਯਾਰ? ਦੇਖੋ ਦੁਨੀਆਦਾਰੀ ਹੈ, ਕੋਈ ਬੰਦਾ ਐਡਾ ਵੀ ਮਾੜਾ ਨਹੀਂ ਹੁੰਦਾ ਜਿਹਦਾ ਐਡਾ ਰੁਤਬਾ ਹੋਵੇ, ਜਿਹੜਾ ਨੈਸ਼ਨਲ ਲੈਵਲ ਤੇ ਖੇਡਿਆ ਹੋਵੇ, ਖੇਡਾਂ ਦਾ ਪਲੇਅਰ ਹੋਵੇ, ਕਈ ਐਸੀਆਂ ਟਰਾਲੀਆਂ ਕਹਿ ਸਕਦੇ, ਟਰੈਕਟਰ ਕਹਿ ਸਕਦੇ ਉਹਨੇ ਖੇਡਾਂ ਦੇ ਮੈਦਾਨ ਦੇ ਵਿੱਚੋਂ ਜਿੱਤੇ ਹੋਣ, ਪਰ ਸੋਚ ਨੈਗੇਟਿਵਿਟੀ, ਉਹ ਨੈਗੇਟਿਵਿਟੀ ਦਾ ਪ੍ਰਚਾਰ, ਆ ਵੇਖੋ ਜੀ ਆ ਫਲਾਣਾ ਜੀ ਆਹ ਗੱਲ। ਸੋ ਕਹਿਣ ਦਾ ਭਾਵ ਇਹ ਇਸ ਇਹਨਾਂ ਚੀਜ਼ਾਂ ਕਰਕੇ ਮੈਂ ਕਹਿੰਦਾ ਵੀ ਹਮੇਸ਼ਾ ਨੈਗੇਟਿਵਿਟੀ ਨੂੰ ਜਿਹੜਾ ਨਾ ਉਹਨੂੰ ਪ੍ਰਮੋਟ ਨਾ ਕਰੀਏ। ਜਿੱਦਣ ਆਪਾਂ ਸੋਸ਼ਲ ਮੀਡੀਆ ਨੂੰ ਪੋਜ਼ਿਟਿਵਿਟੀ 'ਚ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ, ਆਪਾਂ ਬਾਹਰਲੇ ਮੁਲਕਾਂ ਦੀ ਰੇਸ ਜਿਹੜੀ ਆ ਉਹ ਇਹ ਮੈਂ ਕਹਿ ਸਕਦਾ ਆਪਾਂ ਬਹੁਤ ਜਲਦ ਉਹਨੂੰ ਪਾਰ ਕਰਾਂਗੇ ਜਿੱਦਣ ਇਹ ਚੀਜ਼ ਜਿਹੜੀ ਆ ਆਪਾਂ ਕਵਰ ਕਰ ਦਾਂਗੇ।
ਸ਼ੈਰੀ ਕਲਸੀ ਜੀ ਨੂੰ ਤੇ ਨਸੀਹਤ ਵੀ ਬੜੀ ਵਧੀਆ ਦੇ ਕੇ ਆਏ ਨਸ਼ੇ।
ਦੇਖੋ ਜੀ, ਸਭ ਤੋਂ ਪਹਿਲੇ ਤੇ ਮੈਂ ਧੰਨਵਾਦ ਕਰਦਾ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ, ਸਾਡੇ ਬ- ਅਹ ਹਲਕੇ ਦੇ ਵਿਧਾਇਕ ਸਰਦਾਰ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜੋ ਮੇਰੇ ਗੁਰੂ ਵੀ ਨੇ, ਔਰ ਸਾਡੇ ਅਰਵਿੰਦ ਕੇਜਰੀਵਾਲ ਪਾਰਟੀ ਸੁਪਰੀਮੋ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਇਤਿਹਾਸ ਕ੍ਰੀਏਟ ਕੀਤਾ, ਇੱਕ ਦਾਸ ਨੂੰ ਇੱਕ ਇੰਨੀ ਛੋਟੀ ਉਮਰ ਦੇ ਵਿੱਚ ਇਸ ਪਦਵੀ ਤੇ ਬਿਠਾ ਕੇ। ਔਰ ਮੈਂ ਬਟਾਲੇ ਦੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਜੀ।
ਆਗੂਆਂ ਤੇ ਵਰਕਰਾਂ ਦਾ ਬੜਾ ਜੋਸ਼ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਇਹ ਤੇ ਜੀ ਦੇਖੋ, ਜਿਸ ਤਰ੍ਹਾਂ ਸਾਡੇ ਗੁਰੂ ਜੀ ਨੇ ਬਟਾਲੇ ਤੋਂ ਲੈ ਕੇ ਪੰਜਾਬ ਦੇ ਵਿੱਚ ਆਪਣੇ ਮਿਹਨਤ ਦੇ ਨਾਲ ਆਪਣਾ ਨਾਂ ਰੋਸ਼ਨ ਕੀਤਾ ਹੈ, ਅਸੀਂ ਉਸ ਗੁਰੂ ਦੇ ਸਿਪਾਹੀ ਹਾਂ। ਜਿਸ ਤਰ੍ਹਾਂ ਸਾਡੇ ਗੁਰੂ ਨੇ ਆਪਣੇ ਬਟਾਲੇ ਤੋਂ ਪਹਿਲੇ ਐਮਐਲਏ ਬਣੇ ਨੇ, ਫਿਰ ਪੰਜਾਬ ਦੇ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਬਣੇ ਨੇ, ਅਸੀਂ ਤਾਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਹੈ। ਜਿੱਥੇ ਵੀ ਗਏ ਆਪਣੇ ਗੁਰੂ ਦੀ ਛਾਪ ਛੱਡੀ ਹੈ, ਤੇ ਜੇ ਗੁਰੂ ਨੇ ਸਾਡੀ ਛਾਪ ਇਮਾਨਦਾਰੀ ਦੀ, ਸੱਚੀ ਨੀਅਤ ਦੀ ਛੱਡੀ ਹੈ, ਤੇ ਅਸੀਂ ਵੀ ਉਸ ਤਰ੍ਹਾਂ ਦੀ ਛਾਪ ਛੱਡਾਂਗੇ।
ਅੱਜ ਅਹੁਦਾ ਸੰਭਾਲਿਆ ਵਾ, ਕੁਝ ਦਿਨਾਂ ਬਾਅਦ ਸੀਜ਼ਨ ਸ਼ੁਰੂ ਹੋ ਜਾਏਗਾ, ਮੰਡੀ ਦਾ ਦੌਰਾ ਕੀਤਾ ਹੋਏਗਾ, ਕੁਝ ਡਾਟਾ ਵੀ ਇਕੱਠਾ ਕੀਤਾ ਹੋਏਗਾ, ਸਟੱਡੀ ਕੀਤੀ ਹੋਏਗੀ। ਕੀ ਦੇਖਿਆ ਕਿਸਾਨਾਂ ਲਈ ਕੀ ਖਾਸ ਪ੍ਰਬੰਧ?
ਦੇਖੋ ਜੀ, ਇਸ ਚੀਜ਼ ਤੇ ਆਪਾਂ ਅ, ਵਾਅਦਾ ਕਰਦੇ ਹਾਂ ਕਿ ਜੋ ਕਿਸਾਨਾਂ ਨੂੰ ਪਿਛਲੇ ਅ, ਦਿੱਕਤਾਂ ਆਉਂਦੀਆਂ ਰਹੀਆਂ, ਜਿਹੜੀ ਝੋਨੇ ਦੀ ਫਸਲ ਨੂੰ ਲੈ ਕੇ, ਜੋ ਉਹਨਾਂ ਦੀ ਫਸਲਾਂ ਜੋ ਪੈਲੀਆਂ 'ਚ ਗਿੱਲੀ ਹੋ ਜਾਂਦੀ ਹੈ, ਉਹਦਾ ਰੇਟ ਪ੍ਰੋਪਰ ਨਹੀਂ ਮਿਲ ਪਾਉਂਦਾ, ਤਾਂ ਪਿਛਲੀ ਵਾਰ ਵੀ ਮਾਨਯੋਗ ਐਮਐਲਏ ਸਾਹਿਬ ਨੇ ਉਹਦੇ ਵਿੱਚ ਬੜਾ ਉਪਰਾਲਾ ਕਰਕੇ ਤਾਂ ਉਹਨਾਂ ਨੂੰ ਲਮਸਮ ਰੇਟ ਉਹਨਾਂ ਦਾ ਪੂਰਾ ਉਹਨਾਂ ਨੂੰ ਪੂਰਾ ਦ- ਦਵਾਇਆ ਵੀ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਰਹੇਗੀ, ਸਾਡੇ ਡਿਪਾਰਟਮੈਂਟ ਦੀ ਕੋਸ਼ਿਸ਼ ਰਹੇਗੀ ਕਿ ਐਮਐਲਏ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਦਾ ਜਿਹੜਾ ਮੰਡੀ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਆਉਂਦੀ ਏ, ਲੇਬਰ ਡਿਪਾਰਟਮੈਂਟ ਕੋਈ ਜਿਹੜੀ ਸਾਡੀ ਉਹਨਾਂ ਨੂੰ ਸਿਕਿਉਰਿਟੀ ਪ੍ਰਬੰਧ ਕੀਤਾ ਜਾਏ ਔਰ ਹਰ ਤਰ੍ਹਾਂ ਦੀ ਆਪਾਂ ਮੁਸ਼ਕਿਲ ਦਾ ਹੱਲ ਕਰਾਂਗੇ।
ਇੱਕ ਚੀਜ਼ ਅਹ, ਦੇਖਿਆ ਜਾਂਦਾ ਚੇਅਰਮੈਨ ਸਾਹਿਬ ਕਿ ਰਸ਼, ਕਿਉਂਕਿ ਮੰਡੀ ਬਹੁਤ ਵੱਡੀ ਹੈ, ਪੂਰੇ ਡਿਸਟ੍ਰਿਕਟ 'ਚ ਇਹੋ ਹੀ ਮੰਡੀ ਇੱਕ ਵੱਡੀ ਹੈ। ਜਦੋਂ ਟਰਾਲੀਆਂ ਆਉਂਦੀਆਂ ਨੇ, ਸਭ ਤੋਂ ਪਹਿਲੀ ਦਿੱਕਤ ਇਹੋ ਹੀ ਹੈ ਕਿ ਪਾਰਕਿੰਗ ਪ੍ਰੋਪਰ ਉਹਨਾਂ ਨੂੰ ਵੇ ਨਹੀਂ ਮਿਲਦਾ। ਕੀ ਇਹਦੇ ਲਈ ਕੋਈ ਖਾਸ ਪ੍ਰਬੰਧ?
ਅੱਜ ਕੁਰਸੀ ਤੇ ਬੈਠਾ ਜ਼ਿੰਮੇਵਾਰੀ ਵਾਲੀ ਤੇ, ਟਾਈਮ ਦੇ ਦਿਓ, ਪਾਰਕਿੰਗ ਵੀ ਦੇ ਦੂੰਗਾ ਤੁਹਾਨੂੰ, ਸਭ ਕੁਝ ਹੀ ਦੇ ਦੂੰਗਾ ਜੀ।
ਇਹ ਜੀ ਇਹ ਦਫ਼ਤਰ ਮੇਰਾ ਨਹੀਂ ਹੈ, ਇਹ ਸਾਰੇ ਕਿਸਾਨ ਭਾਈਚਾਰੇ ਦਾ ਦਫ਼ਤਰ ਹੈ, ਸਾਡੇ ਲੇਬਰ ਯੂਨੀਅਨ ਦਾ ਦਫ਼ਤਰ ਹੈ, ਸਾਡੇ ਆੜ੍ਹਤੀ ਭਾਈਚਾਰੇ ਦਾ ਦਫ਼ਤਰ ਹੈ। ਉਹਨਾਂ ਨੂੰ ਦਫ਼ਤਰ ਜਾਣ ਦੀ ਲੋੜ ਨਹੀਂ ਪਏਗੀ। ਅਸੀਂ ਅਫਸਰ ਨਾਲ ਲੈ ਕੇ, ਜਿੱਦਾਂ ਮਾਨਯੋਗ ਐਮਐਲਏ ਸਾਹਿਬ ਨੇ ਹਮੇਸ਼ਾ ਇਹੀ ਚੀਜ਼ ਸਿਖਾਈ ਹੈ ਕਿ ਪਬਲਿਕ 'ਚ ਜਾ ਕੇ ਕੰਮ ਕਰਨਾ, ਅਸੀਂ ਕਿਸਾਨਾਂ ਦੇ ਵਿੱਚ ਰਹਿ ਕੇ ਕੰਮ ਕਰਾਂਗੇ।
ਧੰਨਵਾਦ।
Thank you ਜੀ।
ਧੰਨਵਾਦ।
ਅਹ ਸੁਭਾਅ ਬੜਾ ਨਰਮ ਆ। ਵਿਧਾਨ ਸਭਾ ਦੇ ਵਿੱਚ ਪ੍ਰਤਾਪ ਬਾਜਵਾ ਵੀ ਬਹੁਤ ਸਖਤ ਬੋਲਦੇ ਆ।
ਜਿਹੜੇ ਬੋਲੇ ਉਹਦਾ ਜਵਾਬ ਨਹੀਂ ਸੁਣਿਆ, ਉਹ ਵੀ ਵੇਖਿਆ ਕਿ ਨਹੀਂ? ਲੈ ਕੇ ਕੀ ਗਿਆ, ਉੱਠ ਕੇ ਕੀ ਗਿਆ? ਠੀਕ ਹੈ ਨਾ? ਬੋਲਣ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਕਿ ਜਿਹੜਾ ਜਵਾਬ ਆਉਣਾ ਹੈ ਉਹ ਹਜਮ ਹੋ ਜਾਏਗਾ। ਉਹਦੇ ਚ ਬੜਾ ਸਾਫ਼ ਤੇ ਕਲੀਅਰ ਕੱਟ ਸਾਡੇ ਪੇਂਡੂ ਤੇ ਵਿਕਾਸ ਮੰਤਰੀ ਸੌਂਦ ਸਾਹਿਬ ਨੇ ਬਾਜਵਾ ਸਾਹਿਬ ਨੂੰ ਇੱਕ ਚੈਲੰਜ ਕੀਤਾ ਸੀਗਾ ਕਿ ਮੈਂ ਡੇਰਾ ਬਾਬਾ ਨਾਨਕ ਬਾਈ ਇਲੈਕਸ਼ਨ 'ਚ ਜਾ ਕੇ ਤਾਂ ਸਾਰੇ ਕਾਦੀਆਂ ਸ਼ਹਿਰ ਦੀ ਕਾਦੀਆਂ ਸ਼ਹਿਰ ਦੀ ਨੁਹਾਰ ਦੇਖ ਕੇ ਆਇਆ। ਜਿਹੜਾ ਬੰਦਾ ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਰਾਜਨੀਤੀ ਕਰਦਾ ਹੋਵੇ, ਵੱਡੇ ਵੱਡੇ ਅਹੁਦਿਆਂ ਤੇ ਐਮਐਲਏ ਮਿਨਿਸਟਰ ਰਹੇ ਹੋਣ, ਰਾਜ ਸਭਾ ਦੇ ਮੈਂਬਰ ਰਹੇ ਹੋਣ, ਲੋਕ ਸਭਾ ਦੇ ਮੈਂਬਰ ਰਹੇ ਹੋਣ, ਆ ਜਾ ਕੇ ਤੁਸੀਂ ਸਾਰੇ ਜਾਣੇ ਵਿਜ਼ਿਟ ਕਰਕੇ ਕਾਦੀਆਂ ਦੀ ਆ ਵੇਖੋ ਉਹ ਸ਼ਹਿਰ ਦੇ ਹਾਲਾਤ ਕੀ ਨੇ।
ਗੱਲਾਂ ਕਰਨੀਆਂ, ਮੁੜ ਕੇ ਜਦੋਂ ਕੋਈ ਗੱਲ ਨਾ ਆਈ, ਜਦੋਂ ਸੌਂਦ ਸਾਹਿਬ ਨੇ ਗੱਲ ਕੀਤੀ, ਅੱਜ ਕਾਦੀਆਂ ਵਾਲਿਆਂ ਨੂੰ ਪੁੱਛ ਲਓ ਜਾ ਕੇ ਕੀ ਹਾਲਾਤ ਨੇ ਇਹਨਾਂ ਲੀਡਰਾਂ ਨੇ, ਉਹ ਸ਼ਹਿਰ ਦਾ ਕਿੰਨਾ ਕੁ ਵਿਕਾਸ ਕੀਤਾ, ਵਿਕਾਸ ਕੀਤਾ ਕਿ ਵਿਨਾਸ਼ ਕੀਤਾ। ਜਦੋਂ ਸੁਣਨ ਦੀ ਹਿੰਮਤ ਨਾ ਹੋਵੇ ਨਾ, ਫਿਰ ਗੱਲ ਨਹੀਂ ਕਰਨੀ ਚਾਹੀਦੀ।
ਅੱਜ ਫਿਰ ਚੇਅਰਮੈਨ ਸਾਹਿਬ ਨੂੰ ਕੀ ਨਸੀਹਤ ਦਿੰਦੇ ਹੋ ਜੀ? ਕੁਰਸੀ ਤੇ ਬਿਠਾਇਆ, ਜ਼ਿੰਮੇਵਾਰੀ ਵੱਡੀ ਹੈ।
ਵੇਖੋ, ਇਹ ਇਹ ਮਤ ਸੋਚੋ ਕਿ ਚੇਅਰਮੈਨ ਬਣ ਕੇ ਤਾਂ ਕੋਈ ਮੁਸੀਬਤਾਂ ਘਟ ਜਾਂਦੀਆਂ, ਮੁਸੀਬਤਾਂ ਨਾਲ ਨਾਲ ਤੁਰਦੀਆਂ। ਇਹ ਜ਼ਿੰਮੇਵਾਰੀ ਦੀ ਪੱਗ ਅੱਜ ਜਿਹੜੀ ਚੇਅਰਮੈਨ ਸਾਹਿਬ ਨੂੰ ਪਾਰਟੀ ਨੇ ਬੱਧੀ ਹੈ, ਇਹ ਪੱਗ ਨੂੰ ਬਚਾ ਕੇ ਰੱਖਣਾ ਵੀ ਬੜੀ ਵੱਡੀ ਜ਼ਿੰਮੇਵਾਰੀ ਆ। ਸਹੀ ਗੱਲ ਆ ਨਾ? ਇਹ ਅਦਾਰਾ ਬਹੁਤ ਵੱਡਾ ਹੈ, ਇੱਥੇ ਬੜੀਆਂ ਸਮੱਸਿਆਵਾਂ ਮੰਡੀ 'ਚ, ਹਨਾ? ਤਾਂ ਮੈਨੂੰ ਉਮੀਦ ਹੈ ਕਿ ਬੱਚਾ ਵਾ, ਜੇ ਕੋਈ ਗਲਤੀ ਹੋਏਗੀ ਅਸੀਂ ਨਾਲ ਬੈਠੇ ਆ, ਤੇ ਸਾਡੀ ਕੋਈ ਜ਼ਰੂਰਤ ਸਮਝੇਗਾ ਤੇ ਅਸੀਂ ਵੀ ਇਹਨੂੰ ਗਾਈਡ ਕਰਾਂਗੇ, ਕਿਉਂ ਨਹੀਂ ਕਰਾਂਗੇ? ਠੀਕ ਹੈ ਨਾ? ਅਸੀਂ ਕਿਸਾਨੀ ਨਾਲ ਰਿਲੇਟਡ ਆ, ਮੈਂ ਕਿਸਾਨ ਕਿਸਾਨ ਆ। ਜੇ ਇਹਨੂੰ ਕੋਈ ਮੇਰੀ ਜ਼ਰੂਰਤ ਪਏਗੀ, ਮੈਂ ਇਹਦੇ ਨਾਲ ਆ। ਇਹਨੂੰ ਉਂਗਲੀ ਫੜ ਕੇ ਤੋਰਿਆ ਵਾ, ਤਾਂ ਇਹਨੂੰ ਤੋਰਾਂਗੇ। ਜਿੱਥੇ ਕਿਤੇ ਮੁਸੀਬਤ ਇਹਨੂੰ ਆਏਗੀ, ਇਹਨੂੰ ਇਹਨੂੰ ਨਾ ਲੱਗੇ ਕਿ ਮੈਨੂੰ ਕੋਈ ਪਰ ਤਾਂ ਉਹ ਆਪਾਂ ਇਹਦੇ ਨਾਲ ਖੜੇ ਆ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਹਾਈ ਕਮਾਂਡ ਵੱਲੋਂ ਮਾਨਿਕ ਮਹਿਤਾ ਜੀ ਨੂੰ ਵਧਾਈ ਦਿੰਦਾ। ਤਾਂ ਪ੍ਰਮਾਤਮਾ ਅਗਾੜੀ ਇਹੀ ਅਰਦਾਸ ਹੈ ਕਿ ਚੜ੍ਹਦੀ ਕਲਾ 'ਚ ਪ੍ਰਮਾਤਮਾ ਰੱਖੇ ਔਰ ਪਾਰਟੀ ਲਈ ਰਾਤ ਦਿਨ ਜਿੱਦਾਂ ਪਿੱਛੇ ਕੰਮ ਕਰਦਾ ਰਿਹਾ, ਆਉਣ ਵਾਲੇ ਸਮੇਂ ਵਿੱਚ ਪਾਰਟੀ ਲਈ ਰਾਤ ਦਿਨ ਕੰਮ ਕਰੇ।
ਧੰਨਵਾਦ।